ਫਰਿੱਜ ਵਿੱਚ ਭੁੱਲ ਕੇ ਵੀ ਨਾ ਰੱਖੋ ਇਹ ਦੋ ਚੀਜ਼ਾਂ, ਘਰ ਵਿੱਚ ਹਮੇਸ਼ਾ ਛਾਈ ਰਹੇਗੀ ਗਰੀਬੀ, ਘਰ ਹੋ ਜਾਵੇਗਾ ਕੰਗਾਲ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਕੀ ਤੁਹਾਡੇ ਨਾਲ ਕਦੇ ਅਜਿਹਾ ਹੋਇਆ ਹੈ ਕਿ ਮਹੀਨੇ ਦੇ ਅੰਤ ਵਿੱਚ ਤੁਹਾਡੀ ਤਿਜੋਰੀ, ਤੁਹਾਡਾ ਬਟੂਆ ਪੂਰੀ ਤਰ੍ਹਾਂ ਖਾਲੀ ਹੋ ਜਾਂਦਾ ਹੈ? ਕੀ ਤੁਸੀਂ ਹਰ ਰੋਜ਼ ਸਖਤ ਮਿਹਨਤ ਕਰਦੇ ਹੋ ਪਰ ਪੈਸਾ ਘਰ ਵਿੱਚ ਨਹੀਂ ਰਹਿੰਦਾ? ਕੀ ਤੁਸੀਂ ਆਪਣੇ ਘਰ ਦੀ ਹਰ ਛੋਟੀ ਤੋਂ ਛੋਟੀ ਚੀਜ਼ ਵਿੱਚ ਇੱਕ ਅਜੀਬ ਨਕਾਰਾਤਮਕ ਊਰਜਾ ਮਹਿਸੂਸ ਕਰਦੇ ਹੋ? ਕੀ ਤੁਸੀਂ ਪੂਜਾ ਕਰਦੇ ਹੋ, ਦਾਨ ਵਿੱਚ ਵਿਸ਼ਵਾਸ ਕਰਦੇ ਹੋ, ਪਰ ਫਿਰ ਵੀ ਤੁਹਾਡੀ ਜ਼ਿੰਦਗੀ ਵਿੱਚੋਂ ਖੁਸ਼ੀ ਅਤੇ ਖੁਸ਼ਹਾਲੀ ਗਾਇਬ ਹੁੰਦੀ ਜਾਪਦੀ ਹੈ? ਤੁਸੀਂ ਸੋਚਦੇ ਹੋ ਕਿ ਗਲਤੀ ਕਿੱਥੇ ਹੋ ਰਹੀ ਹੈ। ਤੁਸੀਂ ਆਪਣੇ ਕੰਮਾਂ ਨੂੰ ਵੇਖਦੇ ਹੋ, ਆਪਣੀ ਮਿਹਨਤ ਨੂੰ ਵੇਖਦੇ ਹੋ, ਪਰ ਤੁਹਾਨੂੰ ਕੋਈ ਕਮੀਆਂ ਨਹੀਂ ਦਿਖਾਈ ਦਿੰਦੀਆਂ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਉਹ ਸ਼ਕਤੀ ਜੋ ਤੁਹਾਡੇ ਘਰ ਲਿਆਏ ਮਿਹਨਤ ਦੇ ਪੈਸੇ ਨੂੰ ਰੋਕਦੀ ਹੈ, ਜੋ ਇਸ ਨੂੰ ਘਰ ਤੋਂ ਭਜਾਉਂਦੀ ਹੈ, ਉਹ ਤੁਹਾਡੇ ਘਰ ਦੇ ਇੱਕ ਕੋਨੇ ਵਿੱਚ, ਇੱਕ ਮਸ਼ੀਨ ਵਿੱਚ ਛੁਪੀ ਹੋ ਸਕਦੀ ਹੈ, ਜਿਸ ਨੂੰ ਤੁਸੀਂ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਹਾਇਕ ਹਿੱਸਾ ਮੰਨਦੇ ਹੋ? ਹਾਂ, ਮੈਂ ਤੁਹਾਡੀ ਰਸੋਈ ਵਿੱਚ ਰੱਖੇ ਫਰਿੱਜ ਦੀ ਗੱਲ ਕਰ ਰਹੀ ਹਾਂ। ਉਹੀ ਫਰਿੱਜ ਜੋ ਤੁਹਾਡੇ ਭੋਜਨ ਨੂੰ ਤਾਜ਼ਾ ਰੱਖਦਾ ਹੈ, ਤੁਹਾਡੀ ਕਿਸਮਤ ਨੂੰ ਚੰਗਾ ਬਣਾ ਸਕਦਾ ਹੈ। ਅਣਜਾਣੇ ਵਿੱਚ ਤੁਸੀਂ ਹਰ ਰੋਜ਼ ਉਸ ਫਰਿੱਜ ਵਿੱਚ ਕੁਝ ਅਜਿਹੀਆਂ ਚੀਜ਼ਾਂ ਰੱਖ ਰਹੇ ਹੋ ਜੋ ਸਿੱਧੇ ਤੌਰ ਤੇ ਧਨ ਦੀ ਦੇਵੀ ਮਾਂ ਲਕਸ਼ਮੀ ਨੂੰ ਤੁਹਾਡੇ ਘਰ ਦੀ ਦਹਿਲੀਜ਼ ਤੇ ਲਿਆਉਂਦੀਆਂ ਹਨ। ਇਹ ਸੁਣੀਆਂ ਸੁਣੀਆਂ ਗੱਲਾਂ ਨਹੀਂ ਹਨ, ਇਹ ਅੰਧਵਿਸ਼ਵਾਸ ਵੀ ਨਹੀਂ ਹੈ। ਇਹ ਸਾਡੇ ਮਹਾਨ ਧਰਮ ਦੇ ਡੂੰਘੇ ਰਹੱਸ ਹਨ। ਇਹ ਉਹ ਗਿਆਨ ਹੈ ਜੋ ਸਾਡੇ ਰਿਸ਼ੀਆਂ ਨੇ ਸਾਨੂੰ ਹਜ਼ਾਰਾਂ ਸਾਲ ਪਹਿਲਾਂ ਦਿੱਤਾ ਸੀ। ਇਹ ਉਹ ਨਿਯਮ ਹਨ ਜਿਨ੍ਹਾਂ ਦੀ ਪਾਲਣਾ ਸਾਡੇ ਪੁਰਖੇ ਸਦੀਆਂ ਤੋਂ ਕਰਦੇ ਆ ਰਹੇ ਹਨ ਅਤੇ ਖੁਸ਼ ਅਤੇ ਖੁਸ਼ਹਾਲ ਸਨ। ਪਰ ਅੱਜ ਦੀ ਤੇਜ਼ ਰਫ਼ਤਾਰ ਵਿੱਚ, ਆਧੁਨਿਕਤਾ ਦੀ ਇਸ ਅੰਨ੍ਹੀ ਦੌੜ ਵਿੱਚ ਅਸੀਂ ਉਹਨਾਂ ਨਿਯਮਾਂ ਨੂੰ ਭੁੱਲ ਗਏ ਹਾਂ। ਉਸ ਦਾ ਨਤੀਜਾ ਸਾਡੇ ਸਾਹਮਣੇ ਹੈ: ਤਣਾਅ, ਅਸ਼ਾਂਤੀ ਅਤੇ ਪੈਸੇ ਦੀ ਘਾਟ। ਅੱਜ ਮੈਂ ਤੁਹਾਨੂੰ ਕਿਸੇ ਕਾਲੇ ਜਾਦੂ ਬਾਰੇ ਨਹੀਂ ਦੱਸਾਂਗੀ। ਮੈਂ ਤੁਹਾਨੂੰ ਉਹਨਾਂ ਦੋ ਸਭ ਤੋਂ ਮਹੱਤਵਪੂਰਨ ਅਤੇ ਸਭ ਤੋਂ ਵਿਨਾਸ਼ਕਾਰੀ ਚੀਜ਼ਾਂ ਬਾਰੇ ਦੱਸਾਂਗੀ ਜੋ ਤੁਹਾਨੂੰ ਵਿਗਿਆਨ ਅਤੇ ਧਰਮ ਦੋਵਾਂ ਦੇ ਦ੍ਰਿਸ਼ਟੀਕੋਣ ਤੋਂ ਕਦੇ ਵੀ ਆਪਣੇ ਫਰਿੱਜ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ। ਜੇਕਰ ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣੋ ਅਤੇ ਹੁਣੇ ਹੀ ਇਹਨਾਂ ਦੋ ਚੀਜ਼ਾਂ ਨੂੰ ਆਪਣੇ ਫਰਿੱਜ ਵਿੱਚੋਂ ਕੱਢ ਦਿਓ, ਤਾਂ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਤੁਹਾਡੇ ਜੀਵਨ ਵਿੱਚ ਇੱਕ ਚਮਤਕਾਰੀ ਤਬਦੀਲੀ ਆਵੇਗੀ। ਮਾਂ ਲਕਸ਼ਮੀ ਤੁਹਾਡੇ ਘਰ ਵਿੱਚ ਨਿਵਾਸ ਕਰੇਗੀ, ਦੌਲਤ ਦੇ ਸਰੋਤਰ ਵੀ ਖੁੱਲ੍ਹਣਗੇ ਅਤੇ ਪਰਿਵਾਰ ਵਿੱਚ ਪਿਆਰ ਅਤੇ ਸ਼ਾਂਤੀ ਦਾ ਸਾਮਰਾਜ ਵੀ ਸਥਾਪਿਤ ਹੋਵੇਗਾ। ਇਸ ਲਈ ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਹੋ, ਕਿਉਂਕਿ ਇਹ ਕੁਝ ਮਿੰਟ ਤੁਹਾਡੇ ਲਈ ਤੇ ਤੁਹਾਡੇ ਪਰਿਵਾਰ ਦੇ ਕੱਲ੍ਹ ਨੂੰ, ਤੁਹਾਡੀ ਕਿਸਮਤ ਨੂੰ ਹਮੇਸ਼ਾ ਲਈ ਬਦਲ ਦੇਣਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਹਰ ਸ਼ਬਦ ਨੂੰ ਧਿਆਨ ਨਾਲ ਸੁਣੋ, ਕਿਉਂਕਿ ਹਰ ਸ਼ਬਦ ਵਿੱਚ ਇੱਕ ਡੂੰਘਾ ਰਾਜ਼ ਛਿਪਿਆ ਹੈ। ਸਾਡੇ ਹਿੰਦੂ ਧਰਮ ਵਿੱਚ, ਸਾਡੇ ਸ਼ਾਸਤਰਾਂ ਵਿੱਚ ਘਰ ਨੂੰ ਮੰਦਰ ਦਾ ਦਰਜਾ ਦਿੱਤਾ ਗਿਆ ਹੈ ਅਤੇ ਉਸ ਮੰਦਰ ਦਾ ਸਭ ਤੋਂ ਪਵਿੱਤਰ ਸਥਾਨ ਰਸੋਈ ਹੈ। ਇਹ ਸਿਰਫ ਖਾਣਾ ਪਕਾਉਣ ਦੀ ਜਗ੍ਹਾ ਨਹੀਂ, ਇਹ ਉਹ ਜਗ੍ਹਾ ਹੈ ਜਿੱਥੇ ਮਾਂ ਅੰਨਪੂਰਨਾ ਨਿਵਾਸ ਕਰਦੀ ਹੈ। ਮਾਂ ਅੰਨਪੂਰਨਾ, ਜੋ ਦੇਵੀ ਪਾਰਵਤੀ ਦਾ ਰੂਪ ਹੈ, ਪੂਰੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੀ ਹੈ। ਜਿਸ ਘਰ ਦੀ ਰਸੋਈ ਸਾਫ਼ ਅਤੇ ਪਵਿੱਤਰ ਹੁੰਦੀ ਹੈ, ਉਸ ਘਰ ਵਿੱਚ ਕਦੇ ਵੀ ਭੋਜਨ ਅਤੇ ਪੈਸੇ ਦੀ ਕਮੀ ਨਹੀਂ ਹੁੰਦੀ। ਰਸੋਈ ਦੀ ਊਰਜਾ ਪੂਰੇ ਘਰ ਦੀ ਊਰਜਾ ਨੂੰ ਪ੍ਰਭਾਵਿਤ ਕਰਦੀ ਹੈ। ਇੱਥੋਂ ਹੀ ਤੁਹਾਡੇ ਪਰਿਵਾਰ ਦੇ ਮੈਂਬਰਾਂ ਦੀ ਸਿਹਤ ਬਣਦੀ ਹੈ, ਉਹਨਾਂ ਦੀ ਸੋਚ ਬਣਦੀ ਹੈ ਅਤੇ ਉਹਨਾਂ ਦੀ ਕਿਸਮਤ ਬਣਦੀ ਹੈ। ਤੁਸੀਂ ਜੋ ਭੋਜਨ ਖਾਂਦੇ ਹੋ, ਉਹ ਨਾ ਸਿਰਫ ਤੁਹਾਡੇ ਸਰੀਰ ਨੂੰ ਸਗੋਂ ਤੁਹਾਡੇ ਮਨ ਅਤੇ ਤੁਹਾਡੀ ਆਤਮਾ ਨੂੰ ਵੀ ਊਰਜਾ ਦਿੰਦਾ ਹੈ। ਇਸੇ ਲਈ ਕਿਹਾ ਜਾਂਦਾ ਹੈ ਕਿ ਜਿਵੇਂ ਦਾ ਭੋਜਨ ਹੁੰਦਾ ਹੈ, ਉਵੇਂ ਦਾ ਹੀ ਮਨ ਹੁੰਦਾ ਹੈ। ਜੇਕਰ ਤੁਸੀਂ ਸਾਤਵਿਕ, ਸ਼ੁੱਧ ਤੇ ਪਿਆਰ ਨਾਲ ਬਣਿਆ ਭੋਜਨ ਖਾਂਦੇ ਹੋ, ਤਾਂ ਤੁਹਾਡੇ ਵਿਚਾਰ ਵੀ ਸਾਤਵਿਕ ਅਤੇ ਸ਼ੁੱਧ ਹੋਣਗੇ। ਤੁਹਾਡੇ ਫੈਸਲੇ ਵੀ ਸਹੀ ਹੋਣਗੇ। ਜਦੋਂ ਫੈਸਲੇ ਸਹੀ ਹੋਣਗੇ ਤਾਂ ਜੀਵਨ ਵਿੱਚ ਸਫਲਤਾ ਅਤੇ ਖੁਸ਼ਹਾਲੀ ਜ਼ਰੂਰ ਆਵੇਗੀ। ਹੁਣ ਸੋਚੋ, ਇਸ ਪਵਿੱਤਰ ਸਥਾਨ ਰਸੋਈ ਵਿੱਚ ਇੱਕ ਅਜਿਹੀ ਮਸ਼ੀਨ ਲੈ ਕੇ ਆਏ ਹਾਂ ਜੋ ਦਿਨ ਰਾਤ ਚੱਲਦੀ ਰਹਿੰਦੀ ਹੈ। ਸਾਡਾ ਫਰਿੱਜ ਇੱਕ ਮਸ਼ੀਨ ਹੈ, ਇਹ ਇੱਕ ਆਧੁਨਿਕ ਕਾਢ ਹੈ ਅਤੇ ਇਸ ਵਿੱਚ ਕੁਝ ਵੀ ਗਲਤ ਨਹੀਂ ਹੈ। ਇਹ ਸਾਡੀ ਸਹੂਲਤ ਲਈ ਹੈ, ਪਰ ਸਮੱਸਿਆ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਅਸੀਂ ਆਪਣੀ ਸਹੂਲਤ ਨੂੰ ਸ਼ਾਸਤਰਾਂ ਦੇ ਨਿਯਮਾਂ ਤੋਂ ਉੱਪਰ ਰੱਖਦੇ ਹਾਂ। ਅਸੀਂ ਇਹ ਭੁੱਲ ਜਾਂਦੇ ਹਾਂ ਕਿ ਹਰ ਵਸਤੂ ਦੀ ਆਪਣੀ ਇੱਕ ਊਰਜਾ ਹੁੰਦੀ ਹੈ। ਜਿਸ ਫਰਿੱਜ ਨੂੰ ਅਸੀਂ ਰੈਫਰੀਜਰੇਟਰ ਵੀ ਕਹਿੰਦੇ ਹਾਂ, ਉਸ ਦੀ ਊਰਜਾ ਠੰਡੀ ਹੁੰਦੀ ਹੈ ਅਤੇ ਇਹ ਚੀਜ਼ਾਂ ਨੂੰ ਉਹਨਾਂ ਦੇ ਕੁਦਰਤੀ ਰੂਪ ਵਿੱਚ ਨਹੀਂ ਰਹਿਣ ਦਿੰਦੀ। ਇਹ ਉਹਨਾਂ ਦੀ ਗਤੀ ਅਤੇ ਉਹਨਾਂ ਦੀ ਜੀਵੰਤਤਾ ਨੂੰ ਰੋਕਦੀ ਹੈ। ਤੁਹਾਡੀ ਰਸੋਈ ਵਿੱਚ ਅੱਗ ਹੈ ਜੋ ਊਰਜਾ ਅਤੇ ਗਤੀ ਦਾ ਪ੍ਰਤੀਕ ਹੈ ਅਤੇ ਇੱਕ ਫਰਿੱਜ ਵੀ ਹੈ ਜੋ ਜੜਤਾ ਅਤੇ ਠਹਿਰਾਵ ਦਾ ਪ੍ਰਤੀਕ ਹੈ। ਇਹਨਾਂ ਦੋਵਾਂ ਊਰਜਾਵਾਂ ਦਾ ਸੰਤੁਲਨ ਬਹੁਤ ਮਹੱਤਵਪੂਰਨ ਹੁੰਦਾ ਹੈ। ਜਦੋਂ ਇਹ ਸੰਤੁਲਨ ਵਿਗੜਦਾ ਹੈ ਤਾਂ ਘਰ ਦਾ ਸਾਰਾ ਹੀ ਸਿਸਟਮ ਵਿਗੜ ਜਾਂਦਾ ਹੈ ਅਤੇ ਇਹ ਸੰਤੁਲਨ ਉਹਨਾਂ ਚੀਜ਼ਾਂ ਨਾਲ ਵਿਗੜ ਜਾਂਦਾ ਹੈ ਜੋ ਤੁਸੀਂ ਆਪਣੇ ਅੰਦਰ ਰੱਖਦੇ ਹੋ। ਲੱਖਾਂ ਘਰਾਂ ਵਿੱਚ ਹਰ ਰੋਜ਼ ਇੱਕ ਗਲਤੀ ਹੁੰਦੀ ਹੈ ਜੋ ਬਹੁਤ ਆਮ ਦਿਖਾਈ ਦਿੰਦੀ ਹੈ, ਪਰ ਇਸ ਦਾ ਪ੍ਰਭਾਵ ਬਹੁਤ ਭਿਆਨਕ ਹੁੰਦਾ ਹੈ। ਇਹ ਗਲਤੀ ਮਾਂ ਲਕਸ਼ਮੀ ਨੂੰ ਇੰਨੀ ਨਾਰਾਜ਼ ਕਰਦੀ ਹੈ ਕਿ ਉਹ ਇੱਕ ਪਲ ਲਈ ਵੀ ਉਸ ਘਰ ਵਿੱਚ ਨਹੀਂ ਰਹਿਣਾ ਚਾਹੁੰਦੀ। ਇਹ ਇੱਕ ਅਜਿਹੀ ਚੀਜ਼ ਹੈ ਜੋ ਤੁਹਾਨੂੰ ਲਗਭਗ ਹਰ ਭਾਰਤੀ ਘਰ ਦੇ ਫਰਿੱਜ ਵਿੱਚ ਵੀ ਮਿਲੇਗੀ। ਲੋਕ ਇਸ ਨੂੰ ਆਪਣੀ ਸਹੂਲਤ ਸਮਝਦੇ ਹਨ, ਇਸ ਨੂੰ ਸਮਾਂ ਬਚਾਉਣ ਦਾ ਤਰੀਕਾ ਸਮਝਦੇ ਹਨ, ਪਰ ਉਹ ਇਹ ਨਹੀਂ ਜਾਣਦੇ ਕਿ ਜਿੰਨਾ ਸਮਾਂ ਉਹ ਬਚਾ ਰਹੇ ਹਨ, ਉਹ ਆਪਣਾ ਚੰਗਾ ਭਵਿੱਖ ਪ੍ਰਾਪਤ ਕਰਕੇ ਇਸ ਦਾ ਭੁਗਤਾਨ ਕਰ ਰਹੇ ਹਨ। ਕੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਉਹ ਪਹਿਲੀ ਚੀਜ਼ ਕੀ ਹੈ? ਉਹ ਪਹਿਲੀ ਚੀਜ਼ ਗੁੰਨਿਆ ਹੋਇਆ ਆਟਾ ਹੈ। ਹਾਂ, ਗੁੰਨਿਆ ਹੋਇਆ ਆਟਾ, ਬਚਿਆ ਹੋਇਆ ਗੁੰਨਿਆ ਹੋਇਆ ਆਟਾ ਜੋ ਤੁਸੀਂ ਰਾਤ ਨੂੰ ਜਾਂ ਸਵੇਰੇ ਫਰਿੱਜ ਵਿੱਚ ਰੱਖ ਦਿੰਦੇ ਹੋ ਤਾਂ ਜੋ ਇਸ ਨੂੰ ਬਾਅਦ ਵਿੱਚ ਵਰਤਿਆ ਜਾ ਸਕੇ। ਇਹ ਆਦਤ ਅੱਜ ਭਾਰਤ ਦੇ ਲਗਭਗ ਹਰ ਘਰ ਵਿੱਚ ਫੈਲ ਗਈ ਹੈ। ਕੰਮਕਾਜੀ ਔਰਤਾਂ ਸੋਚਦੀਆਂ ਹਨ ਕਿ ਇਸ ਨਾਲ ਸਵੇਰੇ ਸਮਾਂ ਬਚਦਾ ਹੈ। ਘਰੇਲੂ ਔਰਤਾਂ ਸੋਚਦੀਆਂ ਹਨ ਕਿ ਇਸ ਨਾਲ ਉਹਨਾਂ ਨੂੰ ਵਾਰ-ਵਾਰ ਆਟਾ ਗੁੰਨ੍ਹਣ ਦੀ ਪਰੇਸ਼ਾਨੀ ਤੋਂ ਮੁਕਤੀ ਮਿਲਦੀ ਹੈ।
ਪਰ ਇਹ ਬਦਕਿਸਮਤੀ ਨੂੰ ਸੱਦਾ ਦਿੰਦਾ ਹੈ। ਸਾਡੇ ਸ਼ਾਸਤਰਾਂ ਵਿੱਚ, ਖਾਸ ਕਰਕੇ ਜੋਤਿਸ਼ ਅਤੇ vastu shastra ਵਿੱਚ ਬਾਸੀ ਭੋਜਨ ਨੂੰ ਤਾਮਸਿਕ ਮੰਨਿਆ ਜਾਂਦਾ ਹੈ ਅਤੇ ਜਦੋਂ ਗੁੰਨਿਆ ਹੋਇਆ ਆਟਾ ਕੁਝ ਘੰਟੇ ਪੁਰਾਣਾ ਹੋ ਜਾਂਦਾ ਹੈ ਤਾਂ ਇਹ ਬਾਸੀ ਭੋਜਨ ਦੀ ਸ਼੍ਰੇਣੀ ਵਿੱਚ ਆਉਂਦਾ ਹੈ। ਪਰ ਇਸ ਪਿੱਛੇ ਅਧਿਆਤਮਿਕ ਰਾਜ਼ ਹੈ। ਇਹ ਹੋਰ ਵੀ ਡੂੰਘਾ ਅਤੇ ਹੈਰਾਨ ਕਰਨ ਵਾਲਾ ਹੈ। ਹਿੰਦੂ ਧਰਮ ਦੇ ਵਿਸ਼ਵਾਸ ਦੇ ਅਨੁਸਾਰ ਜਦੋਂ ਕੋਈ ਵਿਅਕਤੀ ਮਰਦਾ ਹੈ ਤਾਂ ਪਿੰਡਦਾਨ ਦੀ ਇੱਕ ਰਸਮ ਹੁੰਦੀ ਹੈ। ਪਿੰਡਦਾਨ ਵਿੱਚ ਗੁੰਨੇ ਹੋਏ ਆਟੇ, ਜੌਂ ਜਾਂ ਚੌਲਾਂ ਦੇ ਆਟੇ ਤੋਂ ਗੋਲੇ ਬਣਾਏ ਜਾਂਦੇ ਹਨ ਅਤੇ ਪੁਰਖਾਂ ਨੂੰ ਭੇਟ ਕੀਤੇ ਜਾਂਦੇ ਹਨ। ਇਹ ਗੋਲਾ ਪਿੱਤਰ ਲੋਕ ਵਿੱਚ ਮੌਜੂਦ ਮ੍ਰਿਤਕ ਆਤਮਾਵਾਂ ਦਾ ਭੋਜਨ ਹੁੰਦਾ ਹੈ। ਹੁਣ ਕਲਪਨਾ ਕਰੋ, ਜਦੋਂ ਤੁਸੀਂ ਆਟਾ ਗੁੰਨਦੇ ਹੋ ਤੇ ਇਸ ਨੂੰ ਪੂਰੀ ਰਾਤ ਜਾਂ ਕਈ ਘੰਟਿਆਂ ਤੱਕ ਫਰਿੱਜ ਵਰਗੀ ਹਨੇਰੀ ਅਤੇ ਠੰਡੀ ਜਗ੍ਹਾ 'ਤੇ ਰੱਖ ਦਿੰਦੇ ਹੋ ਤਾਂ ਉਹ ਗੁੰਨਿਆ ਹੋਇਆ ਆਟਾ ਇੱਕ ਗੋਲੇ ਦਾ ਰੂਪ ਧਾਰਨ ਕਰ ਲੈਂਦਾ ਹੈ। ਤੁਸੀਂ ਇਹ ਸਹੀ ਸੁਣਿਆ, ਇਹ ਇੱਕ ਗੋਲਾ ਬਣ ਜਾਂਦਾ ਹੈ ਅਤੇ ਜਦੋਂ ਇਹ ਕਿਸੇ ਵਸਤੂ ਦਾ ਰੂਪ ਧਾਰਨ ਕਰ ਲੈਂਦਾ ਹੈ ਤਾਂ ਇਹ ਨਕਾਰਾਤਮਕ ਊਰਜਾਵਾਂ, ਦੁਸ਼ਟ ਆਤਮਾਵਾਂ ਅਤੇ ਭੂਤਾਂ ਨੂੰ ਵੀ ਆਕਰਸ਼ਿਤ ਕਰਨਾ ਸ਼ੁਰੂ ਕਰ ਦਿੰਦਾ ਹੈ। ਤੁਹਾਡਾ ਫਰਿੱਜ, ਜੋ ਤੁਹਾਡੇ ਭੋਜਨ ਦਾ ਭੰਡਾਰ ਹੈ, ਉਹਨਾਂ ਅਸੰਤੁਸ਼ਟ ਆਤਮਾਵਾਂ ਲਈ ਭੋਜਨ ਦਾ ਸੱਦਾ ਬਣ ਜਾਂਦਾ ਹੈ। ਇਹ ਆਤਮਾਵਾਂ, ਇਹ ਨਕਾਰਾਤਮਕ ਊਰਜਾਵਾਂ ਤੁਹਾਡੇ ਘਰ ਵਿੱਚ ਦਾਖਲ ਹੁੰਦੀਆਂ ਹਨ। ਉਹ ਉਸ ਆਟੇ ਨਾਲ ਆਪਣੀ ਭੁੱਖ ਮਿਟਾਉਣ ਲਈ ਆਉਂਦੀਆਂ ਹਨ। ਇਹ ਤੁਹਾਡੇ ਫਰਿੱਜ ਦੇ ਆਲੇ ਦੁਆਲੇ, ਤੁਹਾਡੀ ਰਸੋਈ ਵਿੱਚ ਅਤੇ ਹੌਲੀ-ਹੌਲੀ ਤੁਹਾਡੇ ਪੂਰੇ ਘਰ ਵਿੱਚ ਡੇਰਾ ਲਾਉਂਦੀਆਂ ਹਨ। ਤੁਸੀਂ ਉਹਨਾਂ ਨੂੰ ਵੇਖ ਨਹੀਂ ਸਕਦੇ, ਪਰ ਉਹਨਾਂ ਦੀ ਮੌਜੂਦਗੀ ਤੁਹਾਡੇ ਘਰ ਦੇ ਮਾਹੌਲ ਨੂੰ ਭਾਰੀ ਬਣਾ ਦਿੰਦੀ ਹੈ। ਜਿਸ ਘਰ ਵਿੱਚ ਅਜਿਹੀ ਨਕਾਰਾਤਮਕ ਊਰਜਾਵਾਂ ਰਹਿੰਦੀਆਂ ਹਨ, ਕੀ ਦੇਵੀ ਲਕਸ਼ਮੀ ਉਸ ਘਰ ਵਿੱਚ ਪ੍ਰਵੇਸ਼ ਕਰ ਸਕਦੀ ਹੈ ਜਿੱਥੇ ਭੂਤ ਅਤੇ ਬੁਰੀਆਂ ਆਤਮਾਵਾਂ ਖਾਣ ਲਈ ਆਉਂਦੀਆਂ ਹਨ? ਕਦੇ ਨਹੀਂ। ਮਾਂ ਲਕਸ਼ਮੀ ਸਭ ਤੋਂ ਪਵਿੱਤਰ ਊਰਜਾ ਦਾ ਰੂਪ ਹੈ। ਉਹ ਸਿਰਫ ਉਹਨਾਂ ਥਾਵਾਂ 'ਤੇ ਹੀ ਰਹਿੰਦੀ ਹੈ ਜਿੱਥੇ ਪਵਿੱਤਰਤਾ, ਸਕਾਰਾਤਮਕਤਾ ਅਤੇ ਬ੍ਰਹਮਤਾ ਹੁੰਦੀ ਹੈ। ਉਸ ਘਰ ਦੇ ਦਰਵਾਜ਼ੇ 'ਤੇ ਆਉਣ ਤੋਂ ਬਾਅਦ ਵੀ ਜਿੱਥੇ ਰਸੋਈ ਵਿੱਚ ਭੂਤਾਂ ਨੂੰ ਭੋਜਨ ਪਰੋਸਿਆ ਜਾ ਰਿਹਾ ਹੋਵੇ, ਮਾਂ ਲਕਸ਼ਮੀ ਮੂੰਹ ਮੋੜ ਲੈਂਦੀ ਹੈ। ਇਹੀ ਕਾਰਨ ਹੈ ਕਿ ਅਜਿਹੇ ਘਰਾਂ ਵਿੱਚ ਖੁਸ਼ਹਾਲੀ ਨਹੀਂ ਹੁੰਦੀ। ਪੈਸਾ ਤਾਂ ਆਉਂਦਾ ਹੈ ਪਰ ਟਿਕਦਾ ਨਹੀਂ। ਕੋਈ ਨਾ ਕੋਈ ਖਰਚਾ ਅਚਾਨਕ ਆ ਜਾਂਦਾ ਹੈ ਕਿ ਸਾਰੀ ਕਮਾਈ ਉਸ 'ਤੇ ਖਰਚ ਹੋ ਜਾਂਦੀ ਹੈ। ਕਈ ਵਾਰ ਘਰ ਵਿੱਚ ਲੰਮੀ ਬਿਮਾਰੀ ਆ ਜਾਂਦੀ ਹੈ, ਕਈ ਵਾਰ ਕੇਸ ਅਦਾਲਤ ਵਿੱਚ ਜਾਂਦਾ ਹੈ, ਕਾਰੋਬਾਰ ਵਿੱਚ ਅਚਾਨਕ ਨੁਕਸਾਨ ਹੋ ਜਾਂਦਾ ਹੈ, ਨੌਕਰੀ ਵਿੱਚ ਤਰੱਕੀ ਰੁਕ ਜਾਂਦੀ ਹੈ, ਪਰਿਵਾਰ ਦੇ ਮੈਂਬਰ ਛੋਟੀਆਂ-ਛੋਟੀਆਂ ਗੱਲਾਂ 'ਤੇ ਇੱਕ ਦੂਜੇ ਨਾਲ ਲੜਨ ਲੱਗ ਪੈਂਦੇ ਹਨ। ਮਨ ਵਿੱਚ ਇੱਕ ਅਣਜਾਣ ਡਰ ਅਤੇ ਇੱਕ ਅਜੀਬ ਉਦਾਸੀ ਰਹਿੰਦੀ ਹੈ। ਰਾਤ ਨੂੰ ਬੁਰੇ ਸੁਪਨੇ ਆਉਂਦੇ ਹਨ, ਨੀਂਦ ਠੀਕ ਤਰ੍ਹਾਂ ਨਹੀਂ ਆਉਂਦੀ। ਇਹ ਸਭ ਉਹਨਾਂ ਨਕਾਰਾਤਮਕ ਊਰਜਾਵਾਂ ਦਾ ਪ੍ਰਭਾਵ ਹੁੰਦਾ ਹੈ ਜਿਨ੍ਹਾਂ ਨੂੰ ਤੁਸੀਂ ਅਣਜਾਣੇ ਵਿੱਚ ਥੋੜ੍ਹਾ ਸਮਾਂ ਬਚਾਉਣ ਲਈ ਆਪਣੇ ਘਰ ਬੁਲਾਇਆ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਬਾਸੀ ਆਟਾ ਸ਼ਨੀ ਅਤੇ ਰਾਹੂ ਵਰਗੇ ਜ਼ਾਲਮ ਗ੍ਰਹਿਆਂ ਨਾਲ ਸੰਬੰਧਿਤ ਹੁੰਦਾ ਹੈ। ਜਦੋਂ ਤੁਸੀਂ ਫਰਿੱਜ ਵਿੱਚ ਰੱਖੇ ਬਾਸੀ ਆਟੇ ਦੀ ਵਰਤੋਂ ਕਰਦੇ ਹੋ ਤਾਂ ਤੁਸੀਂ ਸਿੱਧੇ ਤੌਰ 'ਤੇ ਆਪਣੇ ਸਰੀਰ, ਮਨ ਅਤੇ ਜੀਵਨ ਵਿੱਚ ਸ਼ਨੀ ਅਤੇ ਰਾਹੂ ਦੇ ਨਕਾਰਾਤਮਕ ਪ੍ਰਭਾਵਾਂ ਨੂੰ ਸਵੀਕਾਰ ਕਰ ਰਹੇ ਹੋ।
ਸ਼ਨੀ ਕਰਮ ਦਾ ਦੇਵਤਾ ਹੈ। ਉਹ ਆਲਸ ਅਤੇ ਤਾਮਸਿਕ ਪ੍ਰਵਿਰਤੀਆਂ ਨਾਲ ਗੁੱਸੇ ਹੁੰਦਾ ਹੈ। ਫਰਿੱਜ ਵਿੱਚ ਆਟਾ ਰੱਖਣਾ ਇੱਕ ਕਿਸਮ ਦਾ ਆਲਸ ਹੁੰਦਾ ਹੈ। ਇਹ ਤਾਜ਼ਾ ਭੋਜਨ ਪਕਾਉਣ ਤੋਂ ਬਚਣ ਦਾ ਇੱਕ ਤਰੀਕਾ ਹੁੰਦਾ ਹੈ। ਉਹ ਉਲਝਣ ਅਤੇ ਨਕਾਰਾਤਮਕਤਾ ਦਾ ਮਾਲਕ ਹੁੰਦਾ ਹੈ। ਬਾਸੀ ਭੋਜਨ ਰਾਹੂ ਨੂੰ ਮਜ਼ਬੂਤ ਕਰਦਾ ਹੈ, ਜਿਸ ਕਾਰਨ ਵਿਅਕਤੀ ਦੀ ਸੋਚਣ ਦੀ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ। ਉਹ ਗਲਤ ਫੈਸਲੇ ਲੈਣ ਲੱਗ ਪੈਂਦਾ ਹੈ ਅਤੇ ਆਪਣੇ ਪੈਰ ਉੱਤੇ ਖੁਦ ਹੀ ਕੁਲਹਾੜੀ ਮਾਰ ਲੈਂਦਾ ਹੈ। ਪਰਿਵਾਰ ਵਿੱਚ ਮੁੱਖ ਘਰੇਲੂ ਔਰਤ, ਉਹ ਔਰਤ ਜੋ ਉਸ ਆਟੇ ਨੂੰ ਰੋਟੀਆਂ ਬਣਾਉਂਦੀ ਹੈ ਅਤੇ ਸਾਰਿਆਂ ਨੂੰ ਖਵਾਉਂਦੀ ਹੈ, ਇਸ ਦਾ ਉਸਦੀ ਸਿਹਤ ਅਤੇ ਮਨ 'ਤੇ ਸਭ ਤੋਂ ਬੁਰਾ ਪ੍ਰਭਾਵ ਪੈਂਦਾ ਹੈ। ਉਹ ਹਮੇਸ਼ਾ ਥਕਾਵਟ, ਚਿੜਚਿੜਾਪਨ ਅਤੇ ਕੁਝ ਅਣਜਾਣ ਉਦਾਸੀ ਮਹਿਸੂਸ ਕਰਦੀ ਹੈ। ਹੁਣ ਤੁਸੀਂ ਕਹੋਗੇ ਕਿ ਵਿਗਿਆਨ ਵਿੱਚ ਇਸ ਤਰ੍ਹਾਂ ਦਾ ਕਿਸੇ ਵੀ ਚੀਜ਼ 'ਤੇ ਵਿਸ਼ਵਾਸ ਨਹੀਂ ਕਰਦਾ, ਪਰ ਵਿਗਿਆਨ ਇਹ ਵੀ ਮੰਨਦਾ ਹੈ ਕਿ ਜਦੋਂ ਤੁਸੀਂ ਆਟਾ ਗੁੰਨ੍ਹ ਕੇ ਰੱਖਦੇ ਹੋ ਤਾਂ ਇਸ ਵਿੱਚ ਖਮੀਰ ਉੱਗਣ ਦੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ, ਫਰਮੈਂਟੇਸ਼ਨ। ਕਈ ਤਰ੍ਹਾਂ ਦੇ ਬੈਕਟੀਰੀਆ ਅਤੇ ਉੱਲੀ ਵਧਣ ਲੱਗ ਪੈਂਦੇ ਹਨ, ਜੋ ਕਿ ਸਿਹਤ ਲਈ ਨੁਕਸਾਨਦੇਹ ਹੁੰਦੇ ਹਨ। ਇਹ ਬੈਕਟੀਰੀਆ ਤੁਹਾਡੇ ਪੇਟ ਵਿੱਚ ਹੁੰਦੇ ਹਨ। ਇਹ ਕਈ ਬਿਮਾਰੀਆਂ ਦਾ ਕਾਰਨ ਵੀ ਬਣਦੇ ਹਨ ਅਤੇ ਪਾਚਨ ਪ੍ਰਣਾਲੀ ਨੂੰ ਵਿਗਾੜਦੇ ਹਨ। ਇਸ ਲਈ ਸਾਡੇ ਰਿਸ਼ੀ ਮੁਨੀ ਜੋ ਹਜ਼ਾਰਾਂ ਸਾਲਾਂ ਪਹਿਲਾਂ ਕਹਿੰਦੇ ਸਨ, ਅੱਜ ਦਾ ਵਿਗਿਆਨ ਵੀ ਇਸ ਦੀ ਪੁਸ਼ਟੀ ਕਰ ਰਿਹਾ ਹੈ। ਸਿਰਫ ਇਸ ਦਾ ਤਰੀਕਾ ਵੱਖਰਾ ਹੈ। ਸਾਡੇ ਪੁਰਖੇ ਊਰਜਾ ਦੇ ਪੱਧਰ 'ਤੇ ਗੱਲ ਕਰਦੇ ਸਨ ਅਤੇ ਅੱਜ ਦਾ ਵਿਗਿਆਨ ਪਦਾਰਥ ਦੇ ਪੱਧਰ 'ਤੇ ਗੱਲ ਕਰਦਾ ਹੈ। ਪਰ ਗੱਲ ਇੱਕੋ ਜਿਹੀ ਹੈ। ਫਰਿੱਜ ਵਿੱਚ ਰੱਖਿਆ ਗੁੰਨ੍ਹਿਆ ਹੋਇਆ ਆਟਾ ਤੁਹਾਡੀ ਸਿਹਤ ਅਤੇ ਚੰਗੀ ਕਿਸਮਤ ਦੋਵਾਂ ਲਈ ਨੁਕਸਾਨਦੇਹ ਹੁੰਦਾ ਹੈ। ਇਸ ਲਈ ਅੱਜ ਤੋਂ ਹੀ ਪ੍ਰਣ ਕਰੋ ਕਿ ਤੁਸੀਂ ਕਦੇ ਵੀ ਆਪਣੇ ਘਰ ਵਿੱਚ ਗੁੰਨ੍ਹਿਆ ਹੋਇਆ ਆਟਾ ਆਪਣੇ ਫਰਿੱਜ ਵਿੱਚ ਨਹੀਂ ਰੱਖੋਗੇ। ਇਹ ਆਦਤ ਸ਼ੁਰੂ ਵਿੱਚ ਥੋੜ੍ਹੀ ਮੁਸ਼ਕਿਲ ਲੱਗ ਸਕਦੀ ਹੈ, ਪਰ ਜਦੋਂ ਤੁਸੀਂ ਇਸ ਦੇ ਚਮਤਕਾਰੀ ਨਤੀਜੇ ਵੇਖੋਗੇ ਤਾਂ ਤੁਸੀਂ ਖੁਦ ਹੀ ਹੈਰਾਨ ਰਹਿ ਜਾਵੋਗੇ। ਹਮੇਸ਼ਾ ਓਨਾ ਹੀ ਆਟਾ ਗੁੰਨੋ ਜਿੰਨਾ ਤੁਹਾਨੂੰ ਚਾਹੀਦਾ ਹੈ। ਇਸ ਨੂੰ ਤਾਜ਼ਾ ਗੁੰਨੋ, ਤਾਜ਼ਾ ਖਾਓ ਅਤੇ ਆਪਣੇ ਪਰਿਵਾਰ ਨੂੰ ਵੀ ਤਾਜ਼ਾ ਖਵਾਓ। ਇਹ ਸਿਰਫ ਭੋਜਨ ਦੀ ਆਦਤ ਨਹੀਂ ਹੈ, ਇਹ ਤੁਹਾਡੇ ਜੀਵਨ ਵਿੱਚ ਖੁਸ਼ਹਾਲੀ ਅਤੇ ਚੰਗੀ ਕਿਸਮਤ ਨੂੰ ਸੱਦਾ ਦੇਣ ਦਾ ਇੱਕ ਪੱਕਾ ਤਰੀਕਾ ਵੀ ਹੈ। ਜਦੋਂ ਤੁਸੀਂ ਆਪਣੀ ਰਸੋਈ ਨੂੰ ਇਸ ਨਕਾਰਾਤਮਕ ਊਰਜਾ ਤੋਂ ਮੁਕਤ ਕਰਦੇ ਹੋ ਤਾਂ ਤੁਸੀਂ ਵੇਖੋਗੇ ਕਿ ਮਾਂ ਲਕਸ਼ਮੀ ਦੀਆਂ ਅਸੀਸਾਂ ਤੁਹਾਡੇ 'ਤੇ ਕਿਵੇਂ ਪੈਣ ਲੱਗਦੀਆਂ ਹਨ। ਘਰ ਦਾ ਮਾਹੌਲ ਹਲਕਾ ਅਤੇ ਪਿਆਰਾ ਹੋ ਜਾਵੇਗਾ, ਬਿਮਾਰੀਆਂ ਘਰੋਂ ਭੱਜ ਜਾਣਗੀਆਂ ਅਤੇ ਪੈਸੇ ਦੇ ਆਉਣ ਦੇ ਨਵੇਂ ਰਸਤੇ ਵੀ ਖੁੱਲ੍ਹਣੇ ਸ਼ੁਰੂ ਹੋ ਜਾਣਗੇ। ਇਹ ਪਹਿਲੀ ਅਤੇ ਸਭ ਤੋਂ ਮਹੱਤਵਪੂਰਨ ਚੀਜ਼ ਸੀ। ਹੋਰ ਮਹੱਤਵਪੂਰਨ ਚੀਜ਼ਾਂ ਬਾਰੇ ਗੱਲ ਕਰਾਂਗੇ ਜੋ ਇੰਨੀ ਹੀ ਵਿਨਾਸ਼ਕਾਰੀ ਹਨ ਜਿੰਨਾ ਗੁੰਨਿਆ ਹੋਇਆ ਆਟਾ, ਅਤੇ ਆਧੁਨਿਕਤਾ ਦੇ ਨਾਂ 'ਤੇ ਇਹਨਾਂ ਨੇ ਸਾਡੇ ਫਰਿੱਜ ਵਿੱਚ ਹੀ ਆਪਣੀ ਜਗ੍ਹਾ ਬਣਾ ਲਈ ਹੈ।
ਇਹ ਚੀਜ਼ ਲਕਸ਼ਮੀ ਨੂੰ ਤੁਹਾਡੇ ਘਰੋਂ ਭਜਾਉਣ ਦਾ ਇੱਕ ਬਹੁਤ ਵੱਡਾ ਕਾਰਨ ਵੀ ਹੈ। ਇਸ ਨੂੰ ਹਟਾਉਣਾ ਓਨਾ ਹੀ ਮਹੱਤਵਪੂਰਨ ਹੈ ਜਿੰਨਾ ਕਿ ਗੁੰਨੇ ਹੋਏ ਆਟੇ ਨੂੰ ਹਟਾਉਣਾ। ਇਸ ਦੂਜੀ ਚੀਜ਼ ਬਾਰੇ ਤੁਹਾਨੂੰ ਦੱਸਣ ਤੋਂ ਪਹਿਲਾਂ ਮੈਂ ਚਾਹੁੰਦੀ ਹਾਂ ਕਿ ਤੁਸੀਂ ਇੱਕ ਪਲ ਲਈ ਆਪਣੀ ਜ਼ਿੰਦਗੀ ਬਾਰੇ ਸੋਚੋ। ਕੀ ਤੁਹਾਡੇ ਘਰ ਦਾ ਕੋਈ ਵੀ ਮੈਂਬਰ ਅਕਸਰ ਬਿਮਾਰ ਰਹਿੰਦਾ ਹੈ? ਕੀ ਤੁਹਾਡੀ ਕਮਾਈ ਦਾ ਇੱਕ ਵੱਡਾ ਹਿੱਸਾ ਦਵਾਈਆਂ ਅਤੇ ਡਾਕਟਰਾਂ 'ਤੇ ਖਰਚ ਹੁੰਦਾ ਹੈ? ਜਦੋਂ ਇੱਕ ਬਿਮਾਰੀ ਠੀਕ ਹੋ ਜਾਂਦੀ ਹੈ ਤਾਂ ਦੂਜੀ ਬਿਮਾਰੀ ਸ਼ੁਰੂ ਹੋ ਜਾਂਦੀ ਹੈ। ਅਜਿਹਾ ਲੱਗਦਾ ਹੈ ਜਿਵੇਂ ਬਿਮਾਰੀਆਂ ਨੇ ਤੁਹਾਡੇ ਘਰ ਵਿੱਚ ਡੇਰਾ ਲਾ ਲਿਆ ਹੈ। ਜੇਕਰ ਤੁਹਾਡੇ ਨਾਲ ਇਹ ਹੋ ਰਿਹਾ ਹੈ ਤਾਂ ਇਹ ਬਹੁਤ ਸੰਭਵ ਹੈ ਕਿ ਤੁਸੀਂ ਵੀ ਉਸ ਗਲਤੀ ਕਰ ਰਹੇ ਹੋ ਜੋ ਲੱਖਾਂ ਲੋਕ ਕਰਦੇ ਹਨ। ਸਾਡੇ ਘਰ ਦਾ ਫਰਿੱਜ, ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀ, ਮਾਂ ਅੰਨਪੂਰਨਾ ਦਾ ਪ੍ਰਤੀਕ ਹੁੰਦਾ ਹੈ। ਉਹ ਪੋਸ਼ਣ, ਸਿਹਤ ਅਤੇ ਜੀਵਨ ਦਾ ਪ੍ਰਤੀਕ ਹੈ। ਅਸੀਂ ਇਸ ਵਿੱਚ ਫਲ, ਸਬਜ਼ੀਆਂ, ਦੁੱਧ, ਦਹੀਂ ਰੱਖਦੇ ਹਾਂ। ਹਰ ਚੀਜ਼ ਜੋ ਸਾਨੂੰ ਜੀਵਨ ਦਿੰਦੀ ਹੈ, ਸਾਨੂੰ ਸਿਹਤਮੰਦ ਰੱਖਦੀ ਹੈ। ਇਸ ਦੀ ਊਰਜਾ ਜੀਵਨਦਾਈ ਹੋਣੀ ਚਾਹੀਦੀ ਹੈ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਇਸ ਫਰਿੱਜ ਵਿੱਚ ਦਵਾਈਆਂ ਰੱਖਦੇ ਹਾਂ। ਇਹ ਪੋਸ਼ਣ ਦਾ ਭੰਡਾਰ ਹੈ। ਹਾਂ, ਦੂਜੀ ਸਭ ਤੋਂ ਅਸ਼ੁਭ ਚੀਜ਼ ਜਿਸ ਨੂੰ ਤੁਹਾਨੂੰ ਆਪਣੇ ਫਰਿੱਜ ਵਿੱਚ ਤੁਰੰਤ ਹਟਾਉਣਾ ਚਾਹੀਦਾ ਹੈ, ਇਹ ਹਨ ਦਵਾਈਆਂ। ਭਾਵੇਂ ਇਹ ਕਿਸੇ ਦੀ ਲੰਬੀ ਸਮੇਂ ਦੀ ਬਿਮਾਰੀ ਲਈ ਹੋਵੇ ਜਾਂ ਸਿਰਫ ਬੱਚਿਆਂ ਦੇ ਬੁਖਾਰ ਲਈ ਜਾਂ ਫਿਰ ਕੋਈ ਟੀਕਾ। ਅਸੀਂ ਸੋਚਦੇ ਹਾਂ ਕਿ ਕੁਝ ਦਵਾਈਆਂ ਨੂੰ ਠੰਡੀ ਜਗ੍ਹਾ 'ਤੇ ਰੱਖਣਾ ਜ਼ਰੂਰੀ ਹੈ, ਇਸ ਲਈ ਫਰਿੱਜ ਸਭ ਤੋਂ ਵਧੀਆ ਜਗ੍ਹਾ ਹੈ। ਪਰ ਅਸੀਂ ਭੁੱਲ ਜਾਂਦੇ ਹਾਂ ਕਿ ਅਸੀਂ ਊਰਜਾ ਦੇ ਪੱਧਰ 'ਤੇ ਕੀ ਕਰ ਰਹੇ ਹਾਂ। ਦਵਾਈਆਂ ਕੀ ਪ੍ਰਤੀਕ ਹਨ? ਦਵਾਈਆਂ ਬਿਮਾਰੀ, ਦਰਦ ਅਤੇ ਦੁੱਖ ਦਾ ਪ੍ਰਤੀਕ ਹੁੰਦੀਆਂ ਹਨ। ਜੇਕਰ ਤੁਸੀਂ ਬਿਮਾਰੀ ਅਤੇ ਦੁੱਖ ਨੂੰ ਪੋਸ਼ਣ ਅਤੇ ਸਿਹਤ ਨਾਲ ਮਿਲਾਉਂਦੇ ਹੋ ਤਾਂ ਤੁਸੀਂ ਊਰਜਾ ਦਾ ਇੱਕ ਬਹੁਤ ਹੀ ਖਤਰਨਾਕ ਮਿਸ਼ਰਣ ਬਣਾਉਂਦੇ ਹੋ। ਤੁਸੀਂ ਅਣਜਾਣੇ ਵਿੱਚ ਆਪਣੀ ਕਿਸਮਤ ਨੂੰ, ਆਪਣੇ ਅਵਚੇਤਨ ਮਨ ਨੂੰ ਸੁਨੇਹਾ ਭੇਜ ਰਹੇ ਹੋ ਕਿ ਬਿਮਾਰੀ ਮੇਰਾ ਪੋਸ਼ਣ ਹੈ। ਤੁਸੀਂ ਬਿਮਾਰੀ ਨੂੰ ਆਪਣੇ ਜੀਵਨ ਦਾ ਅਣਖਿਣਵਾ ਅੰਗ ਬਣਾ ਰਹੇ ਹੋ। vastu shastra ਦੇ ਅਨੁਸਾਰ ਹਰ ਚੀਜ਼ ਲਈ ਇੱਕ ਨਿਸ਼ਚਿਤ ਜਗ੍ਹਾ ਹੁੰਦੀ ਹੈ। ਦਵਾਈਆਂ ਲਈ ਜਗ੍ਹਾ ਯਕੀਨੀ ਤੌਰ 'ਤੇ ਰਸੋਈ ਜਾਂ ਫਰਿੱਜ ਨਹੀਂ ਹੈ। ਰਸੋਈ ਮੰਗਲ ਅਤੇ ਸ਼ੁੱਕਰ ਵਰਗੇ ਗ੍ਰਹਿਆਂ ਤੋਂ ਪ੍ਰਭਾਵਿਤ ਹੁੰਦੀ ਹੈ, ਜੋ ਊਰਜਾ, ਸਿਹਤ ਅਤੇ ਆਨੰਦ ਦੇ ਕਾਰਕ ਹਨ, ਜਦੋਂ ਕਿ ਦਵਾਈਆਂ ਸ਼ਨੀ, ਰਾਹੂ ਅਤੇ ਕੇਤੂ ਵਰਗੇ ਗ੍ਰਹਿਆਂ ਨਾਲ ਸੰਬੰਧਿਤ ਹੁੰਦੀਆਂ ਹਨ, ਜੋ ਕਿ ਬਿਮਾਰੀ, ਦੁੱਖ ਅਤੇ ਵਿਛੋੜੇ ਦੇ ਕਾਰਕ ਹੁੰਦੇ ਹਨ। ਜਦੋਂ ਤੁਸੀਂ ਦਵਾਈਆਂ ਨੂੰ ਫਰਿੱਜ ਵਿੱਚ ਰੱਖਦੇ ਹੋ ਤਾਂ ਤੁਸੀਂ ਮੰਗਲ ਅਤੇ ਸ਼ੁੱਕਰ ਦੀ ਊਰਜਾ ਨੂੰ ਰੋਕ ਰਹੇ ਹੋ। ਕੇਤੂ ਦੀ ਅਸ਼ੁਭ ਊਰਜਾ ਘਰ ਨੂੰ ਦੂਸ਼ਿਤ ਕਰਦੀ ਹੈ। ਇਸ ਦਾ ਨਤੀਜਾ ਹੁੰਦਾ ਹੈ ਕਿ ਘਰ ਵਿੱਚ ਬਿਮਾਰੀਆਂ ਕਦੇ ਵੀ ਖਤਮ ਨਹੀਂ ਹੁੰਦੀਆਂ। ਤੁਸੀਂ ਇੱਕ ਬਿਮਾਰੀ ਦੀ ਦਵਾਈ ਫਰਿੱਜ ਵਿੱਚ ਰੱਖਦੇ ਹੋ ਅਤੇ ਇਹ ਆਪਣੀ ਨਕਾਰਾਤਮਕ ਊਰਜਾ ਨਾਲ ਪੂਰੇ ਭੋਜਨ ਅਤੇ ਪੂਰੇ ਵਾਤਾਵਰਣ ਨੂੰ ਦੂਸ਼ਿਤ ਕਰ ਦਿੰਦੀ ਹੈ। ਉਹ ਊਰਜਾ ਇੱਕ ਪਰੇਸ਼ਾਨੀ ਵਾਂਗ ਕੰਮ ਕਰਦੀ ਹੈ ਅਤੇ ਹੋਰ ਬਿਮਾਰੀਆਂ ਨੂੰ ਘਰ ਵੱਲ ਆਕਰਸ਼ਿਤ ਕਰਦੀ ਹੈ।
ਘਰ ਦੇ ਜੋ ਮੈਂਬਰ ਸਿਹਤਮੰਦ ਹਨ, ਉਹ ਵੀ ਉਸ ਨਕਾਰਾਤਮਕ ਊਰਜਾ ਦੇ ਪ੍ਰਭਾਵ ਹੇਠ ਬਿਮਾਰ ਹੋਣ ਲੱਗ ਪੈਂਦੇ ਹਨ। ਧਨ ਦੀ ਦੇਵੀ ਲਕਸ਼ਮੀ ਦਾ ਸਿਹਤ ਨਾਲ ਬਹੁਤ ਨੇੜਲਾ ਸੰਬੰਧ ਹੁੰਦਾ ਹੈ। ਸਾਡੇ ਸ਼ਾਸਤਰਾਂ ਵਿੱਚ ਇਹ ਕਿਹਾ ਗਿਆ ਹੈ ਕਿ ਪਹਿਲੀ ਖੁਸ਼ੀ ਇੱਕ ਸਿਹਤਮੰਦ ਸਰੀਰ ਹੈ। ਜਿਸ ਘਰ ਦੇ ਲੋਕ ਹਮੇਸ਼ਾ ਬਿਮਾਰ ਰਹਿੰਦੇ ਹਨ, ਉੱਥੇ ਮਾਂ ਲਕਸ਼ਮੀ ਕਦੇ ਵੀ ਦਿਖਾਈ ਨਹੀਂ ਦਿੰਦੀ, ਕਿਉਂਕਿ ਉਸ ਘਰ ਦੀ ਸਾਰੀ ਦੌਲਤ ਤੇ ਕਮਾਈ ਦਵਾਈਆਂ ਅਤੇ ਹਸਪਤਾਲਾਂ 'ਤੇ ਖਰਚ ਹੋ ਜਾਂਦੀ ਹੈ। ਵਿਅਕਤੀ ਮਾਨਸਿਕ ਤੌਰ 'ਤੇ ਪਰੇਸ਼ਾਨ ਅਤੇ ਸਰੀਰਕ ਤੌਰ 'ਤੇ ਕਮਜ਼ੋਰ ਰਹਿੰਦਾ ਹੈ। ਫਿਰ ਉਹ ਕਿਹੜਾ ਨਵਾਂ ਕੰਮ ਕਰੇਗਾ? ਉਹ ਆਪਣੇ ਕਾਰੋਬਾਰ ਨੂੰ ਕਿਵੇਂ ਅੱਗੇ ਵਧਾਏਗਾ? ਉਸ ਦੀ ਸਾਰੀ ਹੀ ਊਰਜਾ ਬਿਮਾਰੀ ਨਾਲ ਲੜਨ ਵਿੱਚ ਹੀ ਖਰਚ ਹੋ ਜਾਂਦੀ ਹੈ। ਤੁਸੀਂ ਖੁਦ ਸੋਚੋ, ਜਦੋਂ ਤੁਸੀਂ ਸਵੇਰੇ ਉੱਠਦੇ ਹੋ ਅਤੇ ਦੁੱਧ ਕੱਢਣ ਲਈ ਫਰਿੱਜ ਖੋਲ੍ਹਦੇ ਹੋ ਅਤੇ ਤੁਹਾਨੂੰ ਕਿਸੇ ਦੀ ਬਿਮਾਰੀ ਲਈ ਦਵਾਈਆਂ ਬਿਲਕੁਲ ਸਾਹਮਣੇ ਦਿਖਾਈ ਦਿੰਦੀਆਂ ਹਨ, ਤਾਂ ਤੁਹਾਡਾ ਦਿਨ ਕਿਵੇਂ ਸ਼ੁਰੂ ਹੁੰਦਾ ਹੈ? ਤੁਹਾਡੇ ਮਨ ਵਿੱਚ ਪਹਿਲਾ ਵਿਚਾਰ ਕੀ ਆਉਂਦਾ ਹੈ? ਬਿਮਾਰੀ, ਚਿੰਤਾ ਅਤੇ ਉਦਾਸੀ ਦਾ। ਇਹ ਨਕਾਰਾਤਮਕ ਵਿਚਾਰ ਤੁਹਾਡੇ ਪੂਰੇ ਦਿਨ ਨੂੰ ਪ੍ਰਭਾਵਿਤ ਕਰਦਾ ਹੈ। ਤੁਸੀਂ ਕਦੇ ਵੀ ਪੂਰੀ ਤਰ੍ਹਾਂ ਖੁਸ਼ ਅਤੇ ਊਰਜਾਵਾਨ ਮਹਿਸੂਸ ਨਹੀਂ ਕਰਦੇ। ਇਹ ਇੱਕ ਮਨੋਵਿਗਿਆਨਿਕ ਜਾਲ ਹੈ। ਭੋਜਨ ਦੇ ਨਾਲ ਦਵਾਈਆਂ ਰੱਖ ਕੇ ਤੁਸੀਂ ਅਣਜਾਣੇ ਵਿੱਚ ਆਪਣੇ ਪਰਿਵਾਰ ਲਈ ਇੱਕ ਸਥਾਈ ਬਿਮਾਰ ਵਾਤਾਵਰਣ ਬਣਾ ਰਹੇ ਹੋ। ਤੁਸੀਂ ਬ੍ਰਹਿਮੰਡ ਨੂੰ ਸੰਕੇਤ ਭੇਜ ਰਹੇ ਹੋ ਕਿ ਦਵਾਈਆਂ ਹਮੇਸ਼ਾ ਤੁਹਾਡੇ ਘਰ ਵਿੱਚ ਲੋੜੀਂਦੀਆਂ ਹੁੰਦੀਆਂ ਹਨ ਅਤੇ ਅਸਲੀਅਤ ਅਤੇ ਰਚਨਾ ਇਹ ਹੈ ਕਿ ਤੁਹਾਡੀ ਦੁਨੀਆ ਉਹੀ ਬਣ ਜਾਂਦੀ ਹੈ ਜੋ ਤੁਸੀਂ ਵੇਖਦੇ ਅਤੇ ਸੋਚਦੇ ਹੋ। ਤਾਂ ਇਸ ਦਾ ਹੱਲ ਹੈ ਕਿ ਹੱਲ ਬਹੁਤ ਸੌਖਾ ਹੈ। ਦਵਾਈਆਂ ਨੂੰ ਫਰਿੱਜ ਵਿੱਚ ਕੱਢੋ ਅਤੇ ਉਹਨਾਂ ਨੂੰ ਇੱਕ ਵੱਖਰੇ ਡੱਬੇ ਵਿੱਚ ਜਾਂ ਫਸਟ ਏਡ ਬਾਕਸ ਵਿੱਚ ਰੱਖੋ ਅਤੇ ਉਸ ਡੱਬੇ ਨੂੰ ਰਸੋਈ ਤੋਂ ਦੂਰ ਅਲਮਾਰੀ ਜਾਂ ਕਿਸੇ ਹੋਰ ਕਮਰੇ ਵਿੱਚ ਰੱਖੋ। ਇਸ ਨੂੰ ਅਜਿਹੀ ਜਗ੍ਹਾ 'ਤੇ ਰੱਖੋ ਜਿੱਥੇ ਇਹ ਤੁਹਾਨੂੰ ਵਾਰ-ਵਾਰ ਦਿਖਾਈ ਨਾ ਦੇਵੇ। ਜਦੋਂ ਤੁਹਾਨੂੰ ਦਵਾਈ ਦੀ ਲੋੜ ਹੋਵੇ ਤਾਂ ਇਸ ਨੂੰ ਬਾਹਰ ਕੱਢੋ, ਇਸ ਦੀ ਵਰਤੋਂ ਕਰੋ, ਇਸ ਨੂੰ ਵਾਪਸ ਇਸ ਦੀ ਜਗ੍ਹਾ 'ਤੇ ਰੱਖ ਦੇਵੋ। ਇਸ ਨੂੰ ਆਪਣੇ ਭੋਜਨ ਅਤੇ ਪੋਸ਼ਣ ਦਾ ਹਿੱਸਾ ਕਦੇ ਵੀ ਨਾ ਬਣਾਓ। ਜਦੋਂ ਤੁਸੀਂ ਆਪਣੇ ਫਰਿੱਜ ਅਤੇ ਰਸੋਈ ਨੂੰ ਇਹਨਾਂ ਨਕਾਰਾਤਮਕ ਪ੍ਰਤੀਕਾਂ ਤੋਂ ਮੁਕਤ ਕਰਦੇ ਹੋ, ਜਦੋਂ ਤੁਹਾਡਾ ਫਰਿੱਜ ਸਿਰਫ ਅਤੇ ਸਿਰਫ ਜੀਵਨ ਦੇਣ ਵਾਲੀਆਂ ਅਤੇ ਸਿਹਤ ਦੇਣ ਵਾਲੀਆਂ ਚੀਜ਼ਾਂ ਦਾ ਭੰਡਾਰ ਬਣ ਜਾਂਦਾ ਹੈ, ਤਾਂ ਤੁਸੀਂ ਇਹ ਵੇਖੋਗੇ ਕਿ ਤੁਹਾਡੇ ਘਰ ਦੀ ਸਿਹਤ ਕਿਵੇਂ ਸੁਧਰਦੀ ਹੈ, ਬਿਮਾਰੀਆਂ ਘਰੋਂ ਕਿਸ ਤਰ੍ਹਾਂ ਭੱਜ ਜਾਣਗੀਆਂ ਜਿਵੇਂ ਉਹ ਕਦੇ ਮੌਜੂਦ ਹੀ ਨਾ ਹੋਣ। ਡਾਕਟਰਾਂ 'ਤੇ ਖਰਚ ਬਚੇਗਾ ਤੇ ਉਹੀ ਪੈਸਾ ਤੁਹਾਡੇ ਘਰ ਵਿੱਚ ਆਰਾਮ ਅਤੇ ਸਹੂਲਤ ਲਿਆਉਣ ਲਈ ਵਰਤਿਆ ਜਾਵੇਗਾ। ਜਦੋਂ ਪਰਿਵਾਰ ਸਿਹਤਮੰਦ ਹੋਵੇਗਾ ਤਾਂ ਹਰ ਕੋਈ ਖੁਸ਼ ਹੋਵੇਗਾ, ਊਰਜਾ ਨਾਲ ਭਰਪੂਰ ਹੋਵੇਗਾ, ਹਰ ਕੋਈ ਘਰ ਦੀ ਤਰੱਕੀ ਲਈ ਮਿਲ ਕੇ ਕੰਮ ਕਰੇਗਾ ਅਤੇ ਜਦੋਂ ਅਜਿਹਾ ਹੋਵੇਗਾ ਤਾਂ ਮਾਂ ਲਕਸ਼ਮੀ ਨੂੰ ਤੁਹਾਡੇ ਘਰ ਆਉਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਉਹ ਦੌੜ ਕੇ ਆਵੇਗੀ ਅਤੇ ਤੁਹਾਡੇ ਘਰ ਵਿੱਚ ਸਥਾਈ ਤੌਰ 'ਤੇ ਨਿਵਾਸ ਕਰੇਗੀ। ਤਾਂ ਇਹ ਦੋ ਚੀਜ਼ਾਂ ਸਨ, ਗੁੰਨਿਆ ਹੋਇਆ ਆਟਾ ਅਤੇ ਦਵਾਈਆਂ। ਇੱਕ ਜੋ ਨਕਾਰਾਤਮਕ ਸ਼ਕਤੀਆਂ ਅਤੇ ਭੂਤਾਂ ਨੂੰ ਸੱਦਾ ਦਿੰਦੀ ਹੈ ਅਤੇ ਦੂਜੀ ਜੋ ਘਰ ਵਿੱਚ ਬਿਮਾਰੀਆਂ ਅਤੇ ਸ਼ੋਕ ਨੂੰ ਸੱਦਾ ਦਿੰਦੀਆਂ ਹਨ ਅਤੇ ਇਹ ਦੋਵੇਂ ਚੀਜ਼ਾਂ ਮਾਂ ਲਕਸ਼ਮੀ ਨੂੰ ਭਿਆਨਕ ਤਰੀਕੇ ਨਾਲ ਤਬਾਹ ਕਰ ਸਕਦੀਆਂ ਹਨ। ਅੱਜ ਹੀ ਇਹਨਾਂ ਦੋ ਆਦਤਾਂ ਨੂੰ ਛੱਡ ਦਿਓ। ਇਹ ਸਿਰਫ ਤੁਹਾਡੀ ਜ਼ਿੰਦਗੀ ਨਹੀਂ, ਸਗੋਂ ਤੁਹਾਡੇ ਪੂਰੇ ਪਰਿਵਾਰ ਦੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਸਾਡੇ ਸਨਾਤਨ ਧਰਮ ਦਾ ਗਿਆਨ ਇੱਕ ਅਥਾਹ ਸਮੁੰਦਰ ਹੈ। ਇਹ ਸਿਰਫ ਪੂਜਾ ਤੱਕ ਸੀਮਿਤ ਨਹੀਂ ਹੈ। ਇਹ ਜੀਵਨ ਜਿਉਣ ਦੀ ਕਲਾ ਹੈ। ਇਹ ਇੱਕ ਵਿਗਿਆਨ ਹੈ। ਹਰ ਰਿਵਾਜ ਅਤੇ ਪਰੰਪਰਾ ਦੇ ਪਿੱਛੇ ਇੱਕ ਡੂੰਘਾ ਵਿਗਿਆਨ ਅਤੇ ਅਧਿਆਤਮਿਕ ਕਾਰਨ ਛੁਪਿਆ ਹੋਇਆ ਹੈ। ਤੁਹਾਨੂੰ ਸਿਰਫ ਇਸ ਨੂੰ ਸਮਝਣ ਅਤੇ ਇਸ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨ ਦੀ ਲੋੜ ਹੈ। ਜਦੋਂ ਤੁਸੀਂ ਇਹਨਾਂ ਛੋਟੇ ਪਰ ਬਹੁਤ ਮਹੱਤਵਪੂਰਨ ਨਿਯਮਾਂ ਦੀ ਪਾਲਣਾ ਕਰਨਾ ਸ਼ੁਰੂ ਕਰ ਦਿੰਦੇ ਹੋ, ਤਾਂ ਤੁਸੀਂ ਕੁਦਰਤ ਦੀ ਊਰਜਾ ਅਤੇ ਬ੍ਰਹਿਮੰਡ ਦੀਆਂ ਸ਼ਕਤੀਆਂ ਨਾਲ ਜੁੜ ਜਾਂਦੇ ਹੋ। ਤੁਹਾਡਾ ਘਰ ਇੱਕ ਮੰਦਰ ਬਣ ਜਾਂਦਾ ਹੈ, ਇੱਕ ਚੁੰਬਕ ਜੋ ਸ਼ਾਂਤੀ, ਸਿਹਤ ਅਤੇ ਖੁਸ਼ਹਾਲੀ ਨੂੰ ਆਕਰਸ਼ਿਤ ਕਰਦਾ ਹੈ। ਆਪਣੀ ਰਸੋਈ ਨੂੰ ਹਮੇਸ਼ਾ ਸਾਫ਼ ਰੱਖੋ। ਰਾਤ ਨੂੰ ਸੌਣ ਤੋਂ ਪਹਿਲਾਂ ਰਸੋਈ ਅਤੇ ਭਾਂਡਿਆਂ ਨੂੰ ਸਾਫ਼ ਕਰੋ। ਰਾਤ ਭਰ ਫਰਿੱਜ ਵਿੱਚ ਗੰਦੇ ਭਾਂਡਿਆਂ ਨੂੰ ਛੱਡਣ ਨਾਲ ਹੀ ਰਾਹੂ ਨੂੰ ਸੱਦਾ ਮਿਲਦਾ ਹੈ ਅਤੇ ਘਰ ਵਿੱਚ ਗਰੀਬੀ ਆਉਂਦੀ ਹੈ। ਤਾਜ਼ਾ ਭੋਜਨ ਤਿਆਰ ਕਰੋ, ਇਸ ਨੂੰ ਪਿਆਰ ਨਾਲ ਪਰੋਸੋ ਅਤੇ ਪਰਮਾਤਮਾ ਦਾ ਧੰਨਵਾਦ ਕਰਨ ਤੋਂ ਬਾਅਦ ਹੀ ਇਸ ਦਾ ਸੇਵਨ ਕਰੋ। ਆਪਣੇ ਫਰਿੱਜ ਵਿੱਚ ਕਦੇ ਵੀ ਬਾਸੀ, ਸੜਿਆ ਜਾਂ ਖਰਾਬ ਭੋਜਨ ਨਾ ਰੱਖੋ। ਇਸ ਨੂੰ ਨਿਯਮਿਤ ਤੌਰ 'ਤੇ ਸਾਫ਼ ਕਰਦੇ ਰਹੋ। ਇਹ ਛੋਟੀਆਂ ਆਦਤਾਂ ਤੁਹਾਡੇ ਜੀਵਨ ਵਿੱਚ ਇੱਕ ਵੱਡਾ ਬਦਲਾਅ ਲਿਆ ਸਕਦੀਆਂ ਹਨ। ਮੈਨੂੰ ਉਮੀਦ ਹੈ ਕਿ ਅੱਜ ਦੀ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਸਾਬਿਤ ਹੋਵੇਗੀ ਅਤੇ ਇਹਨਾਂ ਗੱਲਾਂ ਦੀ ਪਾਲਣਾ ਕਰਕੇ ਤੁਸੀਂ ਆਪਣੇ ਜੀਵਨ ਨੂੰ ਇੱਕ ਸਕਾਰਾਤਮਕ ਦਿਸ਼ਾ ਦੇ ਸਕਦੇ ਹੋ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।